ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਤਪ ਸਥਾਨ ਨਿਰਮਲ ਕੁਟੀਆ ਛੰਭਵਾਲੀ ਪਿੰਡ ਪੰਡਵਾ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਮਾਗਮ, ਬਰਸੀ ਸਮਾਗਮ ਅਤੇ ਗੁਰਮਤਿ ਸਮਾਗਮ ਇਹ ਬਹੁਤ ਵੱਡੇ ਵਿਸ਼ਾਲ ਉਤਸ਼ਾਹ ਦੇ ਨਾਲ ਮਹਾਂਪੁਰਖਾਂ ਦੇ ਬਰਸੀ ਸਮਾਗਮ ਕਰਵਾਏ ਜਾਂਦੇ ਨੇ, ਜੋ ਆਰੰਭਤਾ ਦੇ ਵਿੱਚ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਸਿੱਖ ਕੌਮ ਦੇ ਮਹਾਨ ਕੀਰਤਨੀ, ਗੁਣੀ ਗਿਆਨੀ ਔਰ ਇਲਾਕੇ ਦੀਆਂ ਸਰਬੱਤ ਸੰਗਤਾਂ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਹੁਣ ਸਾਧ ਸੰਗਤ ਜੀ, ਛੱਬੀ ਨਵੰਬਰ ਤੋਂ ਇਲਾਹੀ ਬਾਣੀ, ਧੁਰ ਕੀ ਬਾਣੀ, ਰੱਬੀ ਬਾਣੀ ਦੇ ਅਖੰਡ ਪਾਠਾਂ ਦੀਆਂ ਲੜੀਆਂ ਆਰੰਭ ਹੋਈਆਂ ਨੇ, ਜੋ ਇਹ ਅਖੰਡ ਪਾਠ ਸਿੱਖ ਸੰਗਤਾਂ ਵੱਲੋਂ ਕਰਵਾਏ ਜਾਂਦੇ ਨੇ। ਬਾਹਰਲੀਆਂ ਕੰਟਰੀਆਂ ਦੀ ਜਿੰਨੀਆਂ ਵੀ ਸੰਗਤਾਂ ਨਾਨਕ ਲੇਵਾ, ਜਿਹੜੇ ਮਹਾਂਪੁਰਖਾਂ ਦੇ ਨਾਲ ਪ੍ਰੇਮ ਰੱਖਦੇ ਨੇ ਜਾਂ ਮਹਾਂਪੁਰਖਾਂ ਦੇ ਬਚਨਾਂ ਦੇ ਨਾਲ ਉਹਨਾਂ ਗੁਰਮੁਖ ਪਿਆਰਿਆਂ ਦੇ ਕਾਰਜ ਰਾਸ ਹੋਏ ਨੇ, ਉਹ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ, ਉੱਥੇ ਮਹਾਂਪੁਰਖਾਂ ਦਾ ਵੀ ਸ਼ੁਕਰਾਨਾ ਕਰਦੇ ਨੇ। ਦਾਸ ਦੇ ਦਾਦਾ ਗੁਰੂ ਬ੍ਰਹਮ ਗਿਆਨੀ ਸ਼੍ਰੋਮਣੀ ਬਰਕਤ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਦਲੇਲ ਸਿੰਘ ਜੀ ਮਹਾਰਾਜ ਜੀ ਤੋਂ ਵਰਸਾਏ ਹੋਏ ਸ਼੍ਰੋਮਣੀ ਬਰਕਤ ਸ਼੍ਰੀਮਾਨ ਇੱਕ ਸੌ ਅੱਠ ਸੰਤ ਮਲੂਕ ਸਿੰਘ ਮੋਨੀ ਜੀ ਮਹਾਰਾਜ, ਜਿਨ੍ਹਾਂ ਦੀ ਪੱਚੀਵੀਂ ਬਰਸੀ ਪੱਚੀਵੀਂ ਬਰਸੀ ਦੇ ਸਮਾਗਮ ਨੂੰ ਮੁੱਖ ਰੱਖਦਿਆਂ ਸੰਤ ਸਮਾਗਮ ਜੋ ਰੱਖੇ ਹੋਏ ਨੇ ਸਾਧ ਸੰਗਤ ਜੀ, ਉਹ ਦੋ ਦਸੰਬਰ ਨੂੰ ਦਿਨ ਸ਼ਨੀਵਾਰ ਨੂੰ ਮਨਾਏ ਮਨਾਏ ਜਾ ਰਹੇ ਨੇ। ਔਰ ਆਪ ਸੰਗਤਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਇਹਨਾਂ ਸਮਾਗਮਾਂ ਦੇ ਵਿੱਚ ਜਿਹੜੇ ਦੋ ਦਸੰਬਰ ਦੇ ਸਮਾਗਮ ਨੇ ਸਾਧ ਸੰਗਤ ਜੀ, ਇਹਦੇ ਵਿੱਚ ਮਹਾਨ ਪੰਥ ਦੇ ਕੀਰਤਨੀਏ ਪਹੁੰਚ ਰਹੇ ਨੇ ਔਰ ਤਖਤਾਂ ਦੇ ਸਿੰਘ ਸਾਹਿਬਾਨ ਪਹੁੰਚ ਰਹੇ ਨੇ ਔਰ ਹਰੇਕ ਸੰਪਰਦਾਵਾਂ ਦੇ ਮਹਾਂਪੁਰਖ, ਜਿੱਥੇ ਨਿਰਮਲ ਭੇਖ ਪਹੁੰਚ ਰਿਹਾ, ਜਿੱਥੇ ਉਦਾਸੀ ਸੰਪਰਦਾਇ ਦੇ ਮਹਾਂਪੁਰਖ ਪ- ਪਹੁੰਚ ਰਹੇ ਨੇ, ਉੱਥੇ ਹੋਰ ਸੰਪਰਦਾਵਾਂ ਦੇ ਵੀ ਮਹਾਂਪੁਰਖ ਪਹੁੰਚ ਰਹੇ ਨੇ, ਕਿਉਂਕਿ ਇਸ ਸਥਾਨ ਦੇ ਨਾਲ, ਤਪ ਸਥਾਨ ਨਿਰਮਲ ਕੁਟੀਆ ਦੇ ਨਾਲ ਸਭੂ ਸੰਪਰਦਾਵਾਂ ਦੇ ਮਹਾਂਪੁਰਖਾਂ ਦਾ, ਤਖਤਾਂ ਦਾ ਬਹੁਤ ਜ਼ਿਆਦਾ ਪ੍ਰੇਮ ਹੈ, ਕਿਉਂਕਿ ਇੱਥੇ ਮਹਾਂਪੁਰਖਾਂ ਨੇ ਨਾਮ ਸਿਮਰਨ ਦਾ ਤਪ ਕੀਤਾ ਹੈ। ਉਸ ਤਪ ਦਾ ਹੀ ਸਾਰਾ ਇਹ ਪ੍ਰਤਾਪ ਹੈ। ਦੋ ਦਸੰਬਰ ਨੂੰ ਇਹ ਵੱਡੇ ਸਮਾਗਮ ਕਰਵਾਏ ਜਾ ਰਹੇ ਨੇ। ਉਸ ਦੇ ਨਾਲ ਹੀ ਇਹ ਜੋ ਅਖੰਡ ਪਾਠਾਂ ਦੀਆਂ ਲੜੀਆਂ ਨੇ ਸਾਧ ਸੰਗਤ ਜੀ, ਇਸੇ ਤਰ੍ਹਾਂ ਨਿਰੰਤਰ ਇਹ ਚੱਲਦੀਆਂ ਰਹਿਣਗੀਆਂ ਔਰ ਇਹ ਲੜੀਆਂ ਚੱਲਦੀਆਂ। ਪੰਦਰਾਂ ਦਸੰਬਰ ਨੂੰ ਸੰਗਰਾਂਦ ਵਾਲੇ ਦਿਨ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਪੁਰਬ ਆ ਰਿਹਾ। ਇਹ ਸਾਰਾ ਸਮਾਗਮ ਗੁਰੂ ਤੇਗ ਬਹਾਦਰ ਸ਼ਹੀਦੀ ਪੁਰਬ ਤੇ ਮਨਾਇਆ ਜਾ ਰਿਹਾ, ਜੋ ਸਮਰਪਣ ਕੀਤਾ ਜਾ ਰਿਹਾ। ਉਹਦੇ ਸੰਬੰਧ ਵਿੱਚ ਵੀ ਗੁਰੂ ਘਰ ਦੇ ਕੀਰਤਨੀਏ ਮਹਾਂਪੁਰਖ ਪਹੁੰਚ ਰਹੇ ਨੇ। ਸਾਰੀ ਸੰਗਤ ਨੇ ਉੱਥੇ ਜਿੱਥੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਵੇਗਾ, ਉੱਥੇ ਹੀ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ।
ਔਰ ਨਾਲ ਹੀ ਇਸੇ ਤਰ੍ਹਾਂ ਫਿਰ ਅਖੰਡ ਪਾਠਾਂ ਦੀਆਂ ਲੜੀਆਂ ਇਹ ਚਲੇ ਇਸੇ ਤਰ੍ਹਾਂ ਚ- ਚਲਤ ਰਹਿਣਗੀਆਂ, ਚੱਲਦੀਆਂ ਰਹਿਣਗੀਆਂ। ਔਰ ਜੋ ਸੱਤ ਪੋਹ ਇੱਕੀ ਦਸੰਬਰ ਨੂੰ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਕਰਮ ਸਿੰਘ ਜੀ ਮਹਾਰਾਜ ਜੀ, ਬਾਬਾ ਹਰਨਾਮ ਸਿੰਘ ਜੀ ਮਹਾਰਾਜ ਜੀ ਔਰ ਗਿਆਨੀ ਰਤਨ ਸਿੰਘ ਜੀ ਮਹਾਰਾਜ ਜੀ, ਬਾਬਾ ਸਤਨਾਮ ਜੀ ਮਹਾਰਾਜ, ਬਾਬਾ ਓਮ ਸਿੰਘ ਜੀ ਮਹਾਰਾਜ, ਬਾਬਾ ਵੀਰ ਸਿੰਘ ਜੀ ਮਹਾਰਾਜ, ਜਿਤਨੇ ਵੀ ਮਹਾਂਪੁਰਖ ਇਸ ਅਸਥਾਨ ਤੇ ਤਪ ਕਰਕੇ ਗਏ ਨੇ, ਸਿੱਖ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਕੇ ਗਏ ਨੇ, ਉਹਨਾਂ ਮਹਾਂਪੁਰਖਾਂ ਦੀ ਜਿਹੜੀ ਯਾਦ ਹੈ, ਬਰਸੀ ਸਮਾਗਮ ਹੈ, ਸੱਤ ਪੋਹ ਇੱਕੀ ਦਸੰਬਰ ਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਔਰ ਉਹਨਾਂ ਸਮਾਗਮਾਂ ਦੇ ਵਿੱਚ ਪੰਥ ਦੇ ਮਹਾਨ ਢਾਡੀ ਸਿੰਘ ਸਾਹਿਬਾਨ, ਜਿੱਥੇ ਸਾਧ ਸੰਗਤ ਜੀ ਲਾਂਡਰਾਂ ਵਾਲਾ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਢਾਡੀ ਜੱਥਾ ਪਹੁੰਚ ਰਿਹਾ ਔਰ ਹੋਰ ਵੀ ਕਵੀਸ਼ਰੀ ਜਥੇ ਸਾਧ ਸੰਗਤ ਜੀ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਰਹੇ ਹਨ, ਗੁਣੀ ਗਿਆਨੀ ਪਹੁੰਚ ਰਹੇ ਨੇ, ਸਿੰਘ ਸਾਹਿਬਾਨ ਪਹੁੰਚ ਰਹੇ ਨੇ ਔਰ ਮਹਾਂਪੁਰਖ ਪਹੁੰਚ ਰਹੇ ਨੇ। ਸਾਧ ਸੰਗਤ ਜੀ, ਨਾਲ ਹੀ ਇਸੇ ਤਰ੍ਹਾਂ ਇਹ ਸਮਾਗਮ ਫਿਰ ਚੱਲਦਾ ਰਹੇਗਾ, ਇਹ ਲੜੀਆਂ ਉਸੇ ਤਰ੍ਹਾਂ ਚੱਲ ਰਹੀਆਂ ਨੇ। ਔਰ ਚੌਦਾਂ ਜਨਵਰੀ ਚੌਦਾਂ ਜਨਵਰੀ ਨੂੰ ਵੱਡੇ ਮਹਾਂਪੁਰਖਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਔਰ ਮਾਘੀ ਦਾ ਤਿਉਹਾਰ ਮਨਾਇਆ ਜਾ ਰਿਹਾ। ਉਹਨਾਂ ਸਮਾਗਮਾਂ ਦੇ ਵਿੱਚ ਵੀ ਸਾਧ ਸੰਗਤ ਜੀ ਗੁਰੂ ਘਰ ਦੇ ਕੀਰਤਨੀ ਦੇ ਮਹਾਂਪੁਰਖ ਪਹੁੰਚ ਰਹੇ ਨੇ ਔਰ ਸਾਡੇ ਕੋਲ ਪੰਥਕ ਜਥਾ ਮੀਰੀ ਪੀਰੀ ਦਾ ਜਗਾਧਰੀ ਵਾਲਾ ਜਥਾ ਸਾਧ ਸੰਗਤ ਜੀ ਚੌਦਾਂ ਜਨਵਰੀ ਨੂੰ ਹਾਜ਼ਰੀ ਭਰ ਰਿਹਾ। ਮੈਂ ਸੰਗਤ ਨੂੰ ਇਹ ਸਾਰੇ ਸਮਾਗਮ ਦੱਸ ਰਿਹਾ ਔਰ ਇਹਨਾਂ ਸਮਾਗਮਾਂ ਦਾ ਸਾਰੀਆਂ ਸੰਗਤਾਂ ਨੇ ਲਾਹਾ ਪ੍ਰਾਪਤ ਕਰਨਾ ਹੈ, ਕਿਉਂਕਿ ਇਹ ਲਾਹੇ ਜਿਹੜੇ ਨੇ ਸਾਨੂੰ ਬਹੁਤ ਕੀਮਤੀ ਲਾਹੇ ਨੇ। ਇਹ ਜੇ ਲਾਹਾ ਸਾਡੇ ਹੱਥੋਂ ਨਿਕਲ ਗਿਆ ਤੇ ਸ਼ਾਇਦ ਅਸੀਂ ਪਿੱਛੇ ਰਹਿ ਜਾਵਾਂਗੇ ਸਤਿਗੁਰਾਂ ਦੇ ਨਾਮ ਤੋਂ ਬਿਨਾਂ, ਸਤਿਗੁਰਾਂ ਦੀਆਂ ਅਸੀਸਾਂ ਤੋਂ ਬਿਨਾਂ, ਸਤਿਗੁਰੂ ਦੀ ਕਿਰਪਾ। ਇਹ ਜਿਹੜੀ ਕਿਰਪਾ ਹੈ, ਇਹ ਸਾਨੂੰ ਜ਼ਰੂਰ ਪ੍ਰਾਪਤ ਕਰਨੀ ਚਾਹੀਦੀ ਹੈ। ਔਰ ਸਾਧ ਸੰਗਤ ਜੀ, ਆਪ ਸੰਗਤਾਂ ਨੂੰ ਪਤਾ ਸਮੇਂ-ਸਮੇਂ ਤੋਂ ਇਸ ਸਥਾਨ ਤੇ ਚੈਨਲਾਂ ਵਾਲੇ, ਮੀਡੀਆ ਵਾਲੇ ਇਸ ਅਪਡੇਟ ਨੂੰ ਔਰ ਇਹਨਾਂ ਸਮਾਗਮਾਂ ਨੂੰ ਆਪ ਤੱਕ ਪਹੁੰਚਾਉਂਦੇ ਰਹਿੰਦੇ ਹਨ। ਜਿੰਨੇ ਵੀ ਚੈਨਲਾਂ ਵਾਲੇ ਨੇ, ਜਿੰਨੇ ਵੀ ਸਾਧ ਸੰਗਤ ਜੀ ਆਪਣੇ ਚੈਨਲ ਲੈ ਕੇ ਇਸ ਸਥਾਨ ਤੇ ਕਵਰਿੰਗ ਕਰਦੇ ਨੇ, ਦਾਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪ ਸੰਗਤਾਂ ਨੂੰ ਅਪੀਲ ਹੈ, ਦੋ ਦਸੰਬਰ ਔਰ ਇੱਕੀ ਦਸੰਬਰ, ਚੌਦਾਂ ਜਨਵਰੀ, ਪੰਦਰਾਂ ਦਸੰਬਰ ਆਪ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਦੇ ਲਾਹੇ ਪ੍ਰਾਪਤ ਕਰੋ। ਮੈਂ ਨਾਲ ਇਹ ਵੀ ਦੱਸ ਦਿਆਂ, ਦੁਪਹਿਰ ਨੂੰ ਰੋਜ਼ ਬਾਰਾਂ ਤੋਂ ਦੋ ਸਾਧ ਸੰਗਤ ਜੀ ਕਥਾ ਤੇ ਕੀਰਤਨ ਕੀਤਾ ਜਾਂਦਾ ਹੈ ਡੇਲੀ। ਜੇ ਇਹ ਸਾਰੇ ਜਿਹੜੇ ਸਮਾਗਮ ਛੱਬੀ ਨਵੰਬਰ ਤੋਂ ਲੈ ਕੇ ਚੌਦਾਂ ਜਨਵਰੀ ਜਨਵਰੀ ਤੱਕ ਇਹ ਸਮਾਗਮ ਇਸੇ ਤਰ੍ਹਾਂ ਨਿਰੰਤਰ ਰਹਿਣਗੇ। ਸ਼ਾਮ ਨੂੰ ਵੀ ਛੇ ਤੋਂ ਅੱਠ ਕਥਾ ਤੇ ਕੀਰਤਨ ਤੇ ਦੁਪਹਿਰ ਨੂੰ ਵੀ ਬਾਰਾਂ ਤੋਂ ਦੋ ਕਥਾ ਤੇ ਕੀਰਤਨ। ਇਹਨਾਂ ਸਮਾਗਮਾਂ ਦਾ ਤੁਸੀਂ ਲਾਹੇ ਪ੍ਰਾਪਤ ਕਰੋ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਸੰਤ ਗੁਰਚਰਨ ਸਿੰਘ ਨਿਰਮਲ ਕੁਟੀਆ ਛੰਭਵਾਲੀ ਪਿੰਡ ਪੰਡਵਾ ਸੇਵਾਦਾਰ ਦੇ ਨਾਤੇ ਮੈਂ ਆਪ ਸੰਗਤਾਂ ਨੂੰ ਬੇਨਤੀਆਂ ਕਰਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।